ਦੱਸਣੀ ਸੀਗੀ।
ਕੀ ਹੋ ਗਿਆ?
ਉਹ ਤੁਹਾਡੀ ਰਿਸ਼ਤੇਦਾਰੀ 'ਚ ਨਾ ਇੱਕ ਵਿਆਹ ਆਉਣ ਵਾਲਾ ਹੈ।
ਹਾਂ, ਜਾਵਾਂਗੇ ਆਪਾਂ।
ਅੱਛਾ ਹਾਂ, ਅਤੇ ਕਿੰਨਾ ਸ਼ਗਨ ਪਾਵਾਂਗੇ ਉੱਥੇ?
ਕਿਸੇ ਨਾਲ ਤੇਰੀ ਗੱਲ ਹੋਈ?
ਹਾਂ, ਗੱਲ ਤਾਂ ਹੋਈ ਹੈ ਮੇਰੀ।
ਅਤੇ ਉਹ ਕਿੰਨਾ ਕਿੰਨਾ ਪਾ ਰਹੇ ਆ?
ਕੋਈ ਕਹਿੰਦਾ ਇਕਵੰਜਾ ਸੌ ਪਾਵਾਂਗੇ, ਕੋਈ ਕਹਿੰਦਾ ਦਸ ਹਜ਼ਾਰ ਸੌ ਰੁਪਇਆ ਪਾਵਾਂਗੇ। ਸਾਰਿਆਂ ਦਾ ਵੱਖਰਾ ਵੱਖਰਾ, ਕੋਈ ਇੱਕੀ ਸੌ ਵੀ ਪਾਉਣ ਲੱਗੇ।
ਤਾਂ ਠੀਕ ਆ ਫਿਰ।
ਹਾਂ।
ਆਪਾਂ ਕਿੰਨਾ ਪਾਈਏ?
ਤੁਸੀਂ ਦੱਸੋ। ਪੰਜ ਸੌ ਪਾਉਂਦੇ।
ਹੈਂ ਯਾਰ, ਸਾਰੇ ਇੰਨਾ ਇੰਨਾ ਪਾਉਣਗੇ ਅਤੇ ਆਪਾਂ ਪੰਜ ਸੌ, ਬੇਇੱਜ਼ਤੀ ਨਾ ਹੋਊਗੀ?
ਆਹੋ ਭਾਈ, ਤੁਹਾਡੀ ਰਿਸ਼ਤੇਦਾਰੀ ਹੈ, ਤੁਸੀਂ ਦੱਸੋ ਫਿਰ ਕਿੰਨਾ ਪਾਉਣਾ?
ਨਹੀਂ ਨਹੀਂ ਯਾਰ, ਇਕਵੰਜਾ ਸੌ ਤਾਂ ਬਣਦਾ।
ਅੱਛਾ, ਅਤੇ ਉਹਨਾਂ ਨੇ ਆਪਣੇ ਵਿਆਹ 'ਚ ਕਿੰਨਾ ਪਾਇਆ ਸੀ?
ਯਾਰ ਉਹਨਾਂ ਨੇ ਮੈਨੂੰ ਲੱਗਦਾ ਆਪਣੇ ਵਿਆਹ 'ਚ ਪੰਜ ਸੌ ਰੁਪਇਆ ਪਾਇਆ ਸੀ।
ਅੱਛਾ, ਸਰਦੇ ਵਰਦੇ ਹੈਗੇ ਆਪ ਤਾਂ ਉਹਨਾਂ ਨੇ ਪੰਜ ਸੌ ਪਾਇਆ, ਠੀਕ ਹੈ, ਉਹਨਾਂ ਦਾ ਦਿਲ ਨਹੀਂ ਨਿਕਲੇ ਪਾਉਣ ਵੇਲੇ ਅਤੇ ਆਪ ਇਕਵੰਜਾ ਸੌ ਦੀਆਂ ਗੱਲਾਂ ਕਰਦੇ।
ਯਾਰ ਫਿਰ ਹੁਣ ਮੈਂ ਉਹਨਾਂ ਨੂੰ ਥੋੜ੍ਹਾ ਕਹਿ ਸਕਦਾ ਸੀਗਾ ਵੀ ਤੁਸੀਂ ਇੰਨਾ।
ਸੱਚ ਇੱਕ ਗੱਲ ਸੁਣੋ ਸੁਣੋ ਸੁਣੋ, ਤੁਸੀਂ ਮੇਰੀ ਭੈਣ ਦੇ ਵਿਆਹ ਦੇ ਵਿੱਚ ਕਿੰਨਾ ਸ਼ਗਨ ਪਾਇਆ ਸੀ?
ਮੈਨੂੰ ਲੱਗਦਾ ਪੰਜ ਸੌ ਰੁਪਇਆ ਪਾਇਆ ਹੋਣਾ।
ਹਾਂ, ਪੰਜ ਸੌ ਪਾਇਆ ਸੀ ਅਤੇ ਹੁਣ ਆਪਦਿਆਂ ਦੀ ਗੱਲ ਹੋਈ ਅਤੇ ਹੁਣ ਇਕਵੰਜਾ ਸੌ ਪਾਉਣ ਨੂੰ ਤਿਆਰ ਹੋ ਗਿਆ ਨਾ, ਉਦੋਂ ਨੀ ਤੇਰਾ ਦਿਲ ਨਿਕਲਿਆ।
ਯਾਰ ਫਿਰ ਟਾਈਮ ਟਾਈਮ ਦੀ ਗੱਲ ਹੁੰਦੀ ਆ ਨਾ ਇਹ।
ਠੀਕ ਹੈ ਨਾ। ਹਾਂ ਹਾਂ, ਜਿਹੜੇ ਮੇਰੇ ਰਿਸ਼ਤੇਦਾਰ ਉਹਨਾਂ ਨੂੰ ਘੱਟ ਪਾਓ, ਆਪਦਿਆਂ ਨੂੰ ਵੱਧ ਪਾਓ, ਉਹਦੇ ਬਾਰੇ ਸੋਚੋ ਵੀ ਨਾ।
ਤਾਂ ਹੁਣ ਫਿਰ ਕੀ ਕਰੀਏ, ਤੂੰ ਦੱਸ ਦੇ।
ਕੋਈ ਨਾ, ਗਿਫਟ ਲੈ ਕੇ ਸਟਿੱਕਰ ਲਾ ਦਿੰਦੇ ਹਾਂ ਉੱਤੇ।
ਇੱਕੀ ਸੌ ਦਾ?
ਹੋਰ।
ਦੇਖ ਲਾ।
ਤੁਸੀਂ ਦੇਖੋ, ਤੁਹਾਡੇ ਰਿਸ਼ਤੇਦਾਰ ਆ ਭਾਈ, ਬਾਅਦ 'ਚ ਸਾਨੂੰ ਕਹੋਗੇ ਕੱਲ੍ਹ ਨੂੰ।
ਅਤੇ ਨਾ ਨਾ ਹੋਵੇ ਸਟਿੱਕਰ ਦਾ ਸਟਿੱਕਰ ਲਾਉਣਾ ਹੀ ਕਿਉਂ, ਗਿਫਟ ਲੈ ਜਾਓ ਬਸ ਪੰਜ ਚਾਰ ਸੌ ਦਾ।
ਹਾਂ, ਇਹ ਵੀ ਠੀਕ ਹੈ, ਹੈ ਨਾ। ਅੱਛਾ, ਉਹ ਨਾ ਮੈਂ ਇੱਕ ਗੱਲ ਹੋਰ ਕਹਿਣੀ ਸੀਗੀ।
ਹੂੰ।
ਉਹ ਮੇਰੀ ਨਾ ਭੈਣ ਦੇ ਮੁੰਡਾ ਹੋਇਆ, ਬੜਾ ਸੋਹਣਾ, ਗੱਲੂ ਮੱਲੂ ਜਿਹਾ, ਬੜਾ ਸੋਹਣਾ।
ਹਾਂ ਹਾਂ।
ਅਤੇ ਉਹਦੇ ਵਾਸਤੇ ਵੀ ਕੁਛ ਲੈ ਜਾਈਏ, ਉਹਦੇ ਵਾਸਤੇ ਕੋਈ ਗਿਫਟ ਦੇਖ ਲਈਏ, ਕੋਈ ਦੋ ਚਾਰ ਸੂਟ ਦੇਖ ਲਈਏ, ਹੈਂ। ਅਤੇ ਨਹੀਂ ਉੱਥੇ ਐਂ ਦੱਸੋ, ਉਹਨੂੰ ਉਹਨੂੰ ਕਿੰਨਾ ਸ਼ਗਨ ਪਾਉਣਾ?
ਨਹੀਂ ਹੁਣ ਪਹਿਲਾਂ ਉੱਧਰ ਜਾਣਾ ਹੈ। ਯਾਰ ਹੁਣ ਤੂੰ ਦੇਖ ਲੈ, ਫਿਰ ਤੂੰ ਕਹੇਂਗੀ।
ਨਹੀਂ ਨਹੀਂ, ਤੁਸੀਂ ਦੱਸੋ ਹੁਣ।
ਹੁਣ ਯਾਰ ਪਤਾ ਕੀ ਆ, ਹੁਣ ਤੇਰੀ ਰਿਸ਼ਤੇਦਾਰੀ ਹੈ, ਤੂੰ ਆਪਦੇ ਹਿਸਾਬ ਨਾਲ ਕਰ ਲਾ।
ਚੱਲ ਇਕਵੰਜਾ ਸੌ ਦੇ ਆਵਾਂਗੇ, ਨਾਲੇ ਦੋ ਚਾਰ ਸੂਟ ਲੈ ਜਾਂਗੇ, ਗਿਫਟ ਲੈ ਜਾਂਗੇ ਵਿਚਾਰੇ ਵਾਸਤੇ।
ਨਹੀਂ ਯਾਰ, ਇਕਵੰਜਾ ਸੌ ਜ਼ਿਆਦਾ ਨਾ ਹੋ ਜੂ ਥੋੜ੍ਹਾ?
ਐਂ ਕਿਵੇਂ? ਤੁਹਾਡੇ ਵਾਰੀ ਤਾਂ ਘੱਟ ਹੋ ਜਾਂਦਾ, ਠੀਕ ਹੈ, ਮੇਰੇ ਵਾਰੀ ਪੰਜ ਸੌ ਵੀ ਜ਼ਿਆਦਾ ਪੰਜ ਲੱਖ ਬਣ ਜਾਂਦਾ।
ਨਹੀਂ ਚੱਲ ਥੋੜ੍ਹੇ ਦਾ ਕਰ।
ਨਹੀਂ ਨਹੀਂ, ਪਰਸੋਂ ਪਹਿਲਾਂ ਉੱਥੇ ਜਾਵਾਂਗੇ, ਫਿਰ ਤੁਹਾਡੇ ਵਿਆਹ ਅਟੈਂਡ ਕਰਾਂਗੇ। ਉਹ ਤਾਂ ਮਗਰੋਂ ਹੀ ਆ ਤੁਹਾਡੇ ਵਿਆਹ ਦੇ, ਫਿਰ ਦੇਖਦੀ ਮੈਂ ਕਿੰਨਾ ਪਾਉਂਦੇ।
ਦੇਖ ਲੈ ਯਾਰ, ਤੇਰੀ ਮਰਜ਼ੀ ਆ,
ਕੋਈ ਨਹੀਂ ਕੋਈ ਨਹੀਂ।
ਜਿਵੇਂ ਤੈਨੂੰ ਠੀਕ ਲੱਗਦਾ।
ਹਾਂ, ਬਸ ਮੇਰੀ ਮਰਜ਼ੀ ਤੇ ਮੈਂ ਦੇਖੂੰਗੀ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਕੀ ਲੋੜ।
ਬਸ ਕਲੇਸ਼ ਨਾ ਕਰ।
ਹਾਂ, ਹੁਣ ਕਲੇਸ਼ ਨਾ ਕਰ।
ਠੀਕ ਆ ਨਾ, ਰੌਲਾ ਨਾ ਪਾ, ਚਲੋ ਜਿਵੇਂ ਤੇਰੀ ਮਰਜ਼ੀ, ਜਿਵੇਂ ਤੈਨੂੰ ਠੀਕ ਲੱਗਦਾ।
ਆਪਦੇ ਵਿਆਹ, ਆਪਦੀਆਂ ਰਿਸ਼ਤੇਦਾਰੀਆਂ 'ਚ ਜਵਾਕ, ਉਹ ਤਾਂ ਉਹ ਹੈਂ, ਉਹਨਾਂ ਵਾਰੀ ਤਾਂ ਹੋ ਜਾਂਦਾ ਹੈਗਾ ਇਕਵੰਜਾ ਸੌ ਪਾ ਦਿਉ, ਦਸ ਹਜ਼ਾਰ ਪਾ ਦਿਉ। ਇੱਥੇ ਮੇਰੇ 'ਚ ਕੋਈ ਆ ਜਾਏ, ਠੀਕ ਆ, ਪੰਜ ਸੌ ਤੋਂ ਨਹੀਂ ਵੱਧਦਾ ਇਹ ਬੰਦਾ, ਠੀਕ ਹੈ, ਇਹਨੂੰ ਪੰਜ ਸੌ ਵੀ ਪੰਜ ਲੱਖ ਲੱਗਣ ਲੱਗ ਜਾਂਦਾ।
ਯਾਰ ਫਿਰ ਪਤਾ ਕੀ ਆ ਹੁਣ, ਚੱਲ ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ ਯਾਰ।
ਹਾਂ ਹਾਂ, ਮੈਂ ਦੇਖੂੰਗੀ।
ਠੀਕ।
ਹਾਂ ਠੀਕ। ਉਹ ਮੈਂ ਤਾਂ ਰੋਟੀ ਲੈ ਕੇ ਆਉਣੀ ਹੈ, ਠੀਕ ਹੈ, ਰੋਟੀ ਲਿਆਉਣੀ ਹੈ, ਸ਼ਾਹੀ ਪਨੀਰ ਬਣਾਇਆ।
ਹਾਂ ਬਸ ਰੋਟੀ ਵਗੈਰਾ ਦੇ, ਰੋਟੀ ਖਵਾ ਦੇ ਯਾਰ।
ਹਾਂ ਹਾਂ, ਰੋਟੀ ਲੈ ਕੇ ਆਉਣੀ ਹੈ ਮੈਂ। ਜਾਂਦੇ ਆਪਾਂ ਪਰਸੋਂ।